ਸਰਕਾਰ ਵੱਲੋਂ ਇੱਕ ਨਸ਼ਿਆਂ ਦੇ ਖਿਲਾਫ ਮੁਹਿੰਮ ਚੜੀ ਗਈ ਹੈ। ਉਹਦੇ ਤਹਿਤ ਡੀਜੀਪੀ ਪੰਜਾਬ ਸ਼੍ਰੀ ਗੁਰਵ ਯਾਦਵ ਜੀ ਦੀਆਂ ਦਿਸ਼ਾ ਨਿਰਦੇਸ਼ ਤਹਿਤ ਜਿਹੜੀ ਆ ਬਾਰਡਰ ਤੇ ਚੌਕਸੀ ਵਧਾਈ ਗਈ ਹੈ। ਤੇ ਬੀਐਸਐਫ ਤੇ ਪੰਜਾਬ ਪੁਲਿਸ ਹਮੇਸ਼ਾ ਹੀ ਜਿਹੜੀ ਆ ਪੈਲ ਕਦਮੀ ਕਰਦੀ ਆ ਸਮਗਲਰਾਂ ਨੂੰ ਕਾਬੂ ਕਰਨ ਤੇ ਤੇ ਉਹਨਾਂ ਪਾਸੋਂ ਬਰਾਮਦਗੀਆਂ ਕਰਨ ਤੇ। ਸੋ ਅੱਜ ਵੀ ਇੱਕ ਜਿਹੜੀ ਬੜੀ ਵੱਡੀ ਸਫਲਤਾ ਹਾਸਲ ਹੋਈ ਆ ਜਿਹੜਾ ਕਾਲੀਆ ਪਿੰਡ ਪਿੰਡਾ ਥਾਣਾ ਬਲਟੋਆ ਦੇ ਵਿੱਚ ਉਥੇ ਬੀਐਸਐਫ ਤੇ ਪੰਜਾਬ ਪੁਲਿਸ ਦੇ ਸਾਂਝੇ ਸਰਚ ਆਪਰੇਸ਼ਨ ਦੇ ਵਿੱਚ ਦੋ ਡਰੋਨ ਤੇ 500 ਗ੍ਰਾਮ ਦੇ ਕਰੀਬ ਹੈਰੋਨ ਮਿਲੀ ਹੈ ਜਿਹੜਾ ਇੱਕ ਡਰੋਨ ਹੈ ਉਹ ਮੈਂ ਦੱਸਣਾ ਚਾਹੁੰਦਾ ਮਾਂ ਉਹ ਦਲਵਾਰ ਸਿੰਘ ਦੇ ਘਰੇ ਮਿਲਿਆ ਜਦੋਂ ਕਿਤੇ ਜਿਹੜੀ ਹੈ ਡਿਲੀਵਰੀ ਲੈ ਕੇ ਵਾਪਸ ਜਾ ਰਿਹਾ ਸੀ ਤੇ ਉਹ ਦਰਤ ਨਾਲ ਟਕਰਾ ਕੇ ਉਹਨਾਂ ਦੇ ਘਰੇ ਡਿੱਗਿਆ ਤੇ ਦੂਜਾ ਡਰੋਨ ਜਿਹਦੇ ਨਾਲ ਹੈਰੋਨ ਰਿਕਵਰ ਹੋਈ ਹੈ ਇਹ ਮੱਖਣ ਸਿੰਘ ਜਿਹੜਾ ਕਾਲੀਆ ਪਿੰਡ ਦਾ ਰਹਿਣ ਵਾਲਾ ਹੈ ਉਹਦੀ ਜ਼ਮੀਨ ਦੇ ਵਿੱਚੋਂ ਜਿਹੜੀ ਹੈ ਬਰਾਮਦ ਕੀਤੀ ਹੋਈ ਹੈ ਤੋ ਇਹਨਾਂ ਨੂੰ ਡਰੋਨਾਂ ਨੂੰ ਤੇ ਹੈਰਨ ਨੂੰ ਅਸੀਂ ਕਬਜ਼ੇ ਵਿੱਚ ਲੈ ਲਿਆ ਤੇ ਇਹਦੀ ਲੀਗਲ ਪ੍ਰੋਸੀਡਿੰਗ ਕਰ ਰਹੇ ਹਾਂ ਤੇ ਡਰੋਨ ਵੀ ਜਿਹੜੇ ਇਹਨਾਂ ਦਾ ਵੀ ਐਨਾਲਿਸਿਸ ਕੀਤਾ ਜਾਊਗਾ ਵੀ ਇਹ ਪਾਕਿਸਤਾਨ ਚੋਂ ਕਿੱਧਰੋਂ ਆਏ ਨੇ ਤੇ ਕਿਹੜੇ ਕਿਹਨਾਂ ਨੂੰ ਇਹਨੇ ਡਿਲੀਵਰੀ ਦੇਣੀ ਸੀ ਤੇ ਨਾਲ ਦੀ ਨਾਲ ਮੈਂ ਇੱਥੇ ਦੱਸਣਾ ਚਾਹਾਂਗਾ ਜੇ ਅਸੀਂ ਅੱਜ ਮੌਜੂਦਾ ਸਾਲ ਦੀ ਗੱਲ ਕਰੀਏ ਤੇ ਕਲੀਪੀਖੀਵੰਡ ਸਬਡਿਵੀਜ਼ਨ ਦੇ ਵਿੱਚ 38 ਕਿਲੋ 538 ਗ੍ਰਾਮ ਹੈਰਨ ਤੇ 42 42 ਦੇ ਕਰੀਬ ਜਿਹੜੇ ਆ ਡਰੋਨ ਆ ਸੀ ਅੱਜ ਤੱਕ ਜਿਹੜੇ ਬਰਾਮਦ ਕਰ ਚੁੱਕੇ ਆ ਸੋ ਲਗਾਤਾਰ ਜਿਹੜੀ ਪੰਜਾਬ ਪੁਲਿਸ ਤੇ ਬੀਐਸਐਫ ਹੈ ਉਹ ਬਾਰਡਰ ਤੇ ਪੂਰੀ ਤਰ੍ਹਾਂ ਚਕੰਨੀ ਤੇ ਅਲਰਟ ਆ ਤੇ ਰਲ ਕੇ ਸਹਿਯੋਗ ਨਾਲ ਕੰਮ ਕਰ ਰਹੀ ਆ ਤੇ ਜਿਹੜਾ ਸਮਗਨਰਾਂ ਦੇ ਉਹ ਲੱਕ ਤੋੜ ਰਹੀ ਹੈ ਜਿੱਥੇ ਪਬਲਿਕ ਇਸ ਕੰਮ ਵਿੱਚ ਸਾਡਾ ਸਹਿਯੋਗ ਕਰਦੀ ਆ ਉੱਥੇ ਮੈਂ ਉਹਨਾਂ ਪਾਸੋਂ ਹੋਰ ਸਹਿਯੋਗ ਦੀ ਮੰਗ ਕਰਦਾ ਤੇ ਮੈਂ ਤਾੜਨਾ ਕਰਦਾ ਜਿਹੜੇ ਇਸ ਬਿਜ਼ਨਸ ਦੇ ਵਿੱਚ ਇਸ ਧੰਦੇ ਦੇ ਵਿੱਚ ਪਏ ਨੇ ਦੇਖੋ ਇਹਦੇ ਵਿੱਚ ਮੁਕਦਮੇ ਦਰਜ ਹੁੰਦੇ ਨੇ ਦਾਦਾ ਸਾਲ ਵਾਸਤੇ ਅੰਦਰ ਜਾਣਾ ਪੈਂਦਾ ਤੇ ਕੋਈ ਵੀ ਪ੍ਰੋਲ ਨਹੀਂ ਮਿਲਦੀ ਤੇ ਜਿਹੜਾ ਇੰਨੇ ਜਦੋਜਾਦ ਕਰਕੇ ਇੰਨਾ ਰਿਸਕ ਚੁੱਕ ਕੇ ਜਾਇਦਾਦ ਵੀ ਇਕੱਠੀ ਕਰਦੇ ਆ ਉਹ ਵੀ 68 ਐਫ ਦੇ ਤਹਿਤ ਕਾਰਵਾਈ ਕਰਦੇ ਹੋਏ ਅਸੀਂ ਜਿਹੜੀ ਆ ਜਾਇਦਾਦ ਵੀ ਆ ਉਹ ਜਿਹੜੀ ਆ ਉਹ ਅਟੈਚ ਕਰਾ ਲਵਾਂਗੇ ਸੋ ਜਿੱਥੇ ਮੇਰੀ ਆਮ ਲੋਕਾਂ ਨੂੰ ਅਪੀਲ ਤੇ ਬੇਨਤੀ ਹੈ ਵੀ ਇਸ ਕੰਮ ਬਦਲੇ ਆਪਣੇ ਪੰਜਾਬ ਨੂੰ ਬਚਾਉਣ ਖਾਤਰ ਸਾਡਾ ਸਹਿਯੋਗ ਕਰਨ ਉੱਤੇ ਮੈਂ ਤਾੜਨਾ ਕਰਦਾ ਸਮਗਲਰਾਂ ਨੂੰ ਕਿ ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ ਜਿੱਥੇ ਅਸੀਂ ਇੰਨੀਆਂ ਬਰਾਮਦਗੀਆਂ ਕੀਤੀਆਂ ਨੇ ਉੱਥੇ 70 ਤੋਂ 75 ਦੇ ਕਰੀਬ ਜਿਹੜੇ ਵਿਅਕਤੀ ਆ ਇਸ ਧੰਦੇ ਦੇ ਵਿੱਚ ਇਨਵੋਲਵ ਉਹਨਾਂ ਨੂੰ ਆਲਰੇਡੀ ਫੜ ਕੇ ਅਸੀਂ ਮੁਕੱਦਮਿਆਂ ਦੇ ਵਿੱਚ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਭੇਜ ਚੁੱਕੇ ਆ ਜੇ ਆ ਥੋੜੇ ਜਿ ਦਿਨ ਦੀ ਗੱਲ ਕਰੀਏ ਤੇ ਪਰਸੋਂ ਹੀ ਇੱਕ ਡਰੋਨ ਤੇ ਹੈਰਨ ਜਿਹੜੀ ਆ ਥਾਣਾ ਖੇਮ ਕਰਨ ਦੇ ਵਿੱਚ ਰਿਕਵਰ ਹੋਈ ਇੱਕ ਡਰੋਨ ਥਾਣਾ ਖਾਲੜਾ ਦੇ ਵਿੱਚ ਰਿਕਵਰ ਹੋਇਆ ਸੋ ਲਗਾਤਾਰ ਬਰਾਮਦਗੀਆਂ ਹੋ ਰਹੀਆਂ ਨੇ ਤੇ ਇਹ ਬਰਾਮਦਗੀਆਂ ਐਜ਼ ਇਟ ਇਜ਼ ਚਲਦੀਆਂ ਰਹਿਣਗੀਆਂ ਤੇ ਇਹਦੇ ਵਿੱਚ ਸ਼ਾਮਲ ਵਿਅਕਤੀਆਂ ਨੂੰ ਵੀ ਨਾਮਜ਼ਦ ਕੀਤਾ ਜਾਊਗਾ ਤੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ